ਪੰਜਾਬ ਨੂੰ ਮੁਸੀਬਤ ਦੇ ਵਿੱਚ ਦੇਖ ਕੇ ਜਿੱਥੇ ਸਰਦਾਰ ਵੀਰਾਂ ਦੇ ਨਾਲ ਸਰਦਾਰ ਖੜ੍ਹੇ ਸੀ, ਉੱਥੇ ਹਰਿਆਣੇ ਵਾਲੇ ਹਿੰਦੂ ਵੀਰਾਂ ਨੇ ਵੀ ਪੰਜਾਬ ਦਾ ਬੜਾ ਸਾਥ ਦਿੱਤਾ। ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ ਪੰਜਾਬ ਵੱਲ ਤੋਰਤੀਆਂ। ਔਰ ਜੇ ਮੈਂ ਗੱਲ ਕਰਾਂ ਮੁਸਲਮਾਨਾਂ ਦੀ, ਮੁਸਲਮਾਨ ਵੀਰਾਂ ਨੇ ਵੀ ਮੇਵਾਤ ਤੋਂ ਆਪਣੇ ਜਿਹੜੇ ਮਦਰਸੇ ਸੀਗੇ, ਉਹਨਾਂ ਦੇ ਸਾਰੇ ਖਜ਼ਾਨੇ ਖਾਲੀ ਕਰਕੇ, ਮਾਇਆ ਇਕੱਠੀ ਕਰਕੇ ਟਰੱਕਾਂ ਦੇ ਟਰੱਕ ਪੰਜਾਬ ਵਾਸਤੇ ਤੋਰ ਦਿੱਤੇ। ਇਹ ਜਿਹੜੇ ਪ੍ਰੇਮ ਦੀ ਨਿਸ਼ਾਨੀ ਇਸ ਟਾਈਮ ਦਿਖ ਰਹੀ ਹੈ ਨਾ, ਇਨ ਸਾਰਿਆਂ ਨੂੰ ਵੇਖ ਕੇ ਮੈਂ ਇੱਕੋ ਹੀ ਗੱਲ ਕਵਾਂਗਾ ਵੀ ਮੈਨੂੰ ਲੱਗ ਰਿਹਾ ਕਿ ਖਾਲਸਾ ਰਾਜ ਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲੀ ਇਹੀ ਨਿਸ਼ਾਨੀ ਸੀ ਕਿ ਜਦੋਂ ਸਾਰੀਆਂ ਕੌਮਾਂ ਇੱਕ ਦੂਜੇ ਦਾ ਦਰਦ ਸਮਝਣ ਲੱਗ ਜਾਣਗੀਆਂ, ਦੁੱਖ 'ਚ ਇੱਕ ਦੂਜੇ ਨਾਲ ਖੜ੍ਹੇ ਹੋਣ ਲੱਗ ਜਾਣਗੀਆਂ, ਉਦੋਂ ਸਮਝ ਲਿਓ ਸਿੱਖ ਰਾਜ ਦੀ ਸ਼ੁਰੂਆਤ ਹੋ ਗਈ ਆ। ਅੱਜ ਮੈਨੂੰ ਵੀ ਇੱਦਾਂ ਲੱਗ ਰਿਹਾ ਕਿ ਹਿੰਦੂ ਵੀਰਾਂ ਨੂੰ ਸਿੱਖਾਂ ਦੇ ਨਾਲ ਖੜ੍ਹਾ ਵੇਖ ਕੇ, ਮੁਸਲਮਾਨ ਵੀਰਾਂ ਨੂੰ ਅੱਜ ਦੁੱਖ 'ਚ ਸਿੱਖਾਂ ਦੇ ਨਾਲ ਖੜ੍ਹਾ ਦੇਖ ਕੇ ਇੱਦਾਂ ਲੱਗ ਰਿਹਾ ਜਿਵੇਂ ਸਿੱਖ ਰਾਜ ਦੀ ਸ਼ੁਰੂਆਤ ਹੋ ਚੁੱਕੀ ਹੈ। ਜਦੋਂ ਕੋਈ